ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹੁੰਚ ਚੁੱਕੇ ਆਪਾਂ ਨਵੀਂ ਜੌਬ ਤੇ। ਤੁਹਾਨੂੰ ਦਿਖਾਉਣਾ ਵੀ ਘਰ ਜਮਾਂ ਨਵਾਂ ਪਿਆ। Uk ਵਾਲੇ ਬੰਦੇ ਕੋਲ ਇੰਨਾ ਪੈਸਾ, ਇੰਨਾ ਪੈਸਾ ਬਈ ਪੁੱਛੋ ਨਾ। ਤੁਹਾਨੂੰ ਦਿਖਾਉਣਾ ਵੀ ਜਮਾਂ ਨਵਾਂ ਘਰ ਆ, ਭੰਨ ਕੇ ਤੋੜ ਕੇ ਅਸੀਂ ਨਵਾਂ ਬਣਾਉਣਾ। ਆਹ ਦੇਖੋ ਜੀ, ਘਰ ਦਿਖਾਉਣਾ ਮੈਂ ਤੁਹਾਨੂੰ ਜਮਾਂ, ਦੇਖੋ ਜਮਾਂ ਓਕੇ ਨਾ, ਇੱਕ ਨੰਬਰ ਘਰ ਆ। ਸਾਡੇ ਸਾਡੇ ਬੰਦੇ ਸਮਾਨ ਖੋਲ ਖੋਲ ਕੇ ਜਿਹੜੀ ਜਿਹੜੀ ਲੋੜ ਆ ਲਈ ਜਾਂਦੇ ਘਰੋਂ ਘਰੀ। ਘਰ ਦੇਖੋ ਜਮਾਂ ਓਕੇ। ਆਹ ਦੇਖੋ ਜੀ, ਆਹ ਸਟੱਡੀ ਰੂਮ ਆ, ਦੇਖੋ ਕਿੰਨਾ ਘੈਂਟ ਕੰਮ ਪਿਆ ਹਨਾ, ਇਹ ਵੀ ਪੱਟ ਦੇਣਾ। ਆਹ ਕਿਚਨ ਹੈ, ਕਿੰਨੀ ਸੋਹਣੀ ਕਿਚਨ ਪਈ ਆ ਦੇਖੋ। ਇਹ ਸਾਰਾ ਕੁਝ ਤੋੜ ਦੇਣਾ, ਤੋੜ ਭੰਨ ਦੇਣਾ। ਆਹ ਵੀ ਸਮਾਲ ਕਿਚਨ ਆ। ਦੇਖੋ ਵੀ ਬਹੁਤ ਸੋਹਣਾ ਘਰ ਪਿਆ ਵੀ ਜਿਹੜਾ ਭੰਨ ਤੋੜ ਦੇਣਾ। ਇਹਨੂੰ ਉੱਪਰ ਦਿਖਾਉਣਾ ਮੈਂ ਜਾ ਕੇ ਉੱਪਰ ਕੀ ਕੁਛ ਆ। ਮੁੰਡੇ ਸਾਡੇ ਸਾਰੇ ਰੈਡੀ ਦਾ ਕੰਮ ਕਰਨ ਕਾਲਾ। ਲਓ ਜੀ ਭਰਾ, ਹੁਣ ਥੱਲੇ ਦਿਖਾਇਆ ਜੀ ਜਮਾਂ ਨਵਾਂ ਘਰ ਹਨਾ। ਆ ਦੇਖੋ, ਆ ਵੀ ਜਮਾਂ ਐਮ ਥੱਲੋਂ ਮੈਟ ਪੜਤਾ, ਬੜਾ ਸੋਹਣਾ ਘਰ ਕਣੀ ਬਈ। ਆ ਬਾਥਰੂਮ ਵੇਖੋ, ਜਮਾਂ ਨਵਾਂ ਸੀ, ਸਾਰਾ ਪੜਤਾ, ਇਧਰ ਭੰਨ ਤੋੜ ਹੋਈ ਜਾਂਦੀ ਆ। ਵੇਖ ਉਧਰ ਵੇਖ, ਸਾਡੇ ਬੰਦੇ ਛੱਤਾਂ ਕਿਵੇਂ ਪੱਟੀ ਜਾਂਦੇ ਜੋਰਾਂ ਸ਼ੋਰਾਂ ਤੇ। ਵੇਖ ਵੇਖ, ਨਵੇਂ ਅਮਰ ਨਵੇਂ ਘਰ ਦਾ ਗਾਹ ਪਾਤਾ ਹਨਾ, ਜਮਾਂ ਨਵਾਂ ਘਰ ਐਡਾ ਮੈਚ। ਲੋਕਾਂ ਕੋਲੇ ਬਹੁਤ ਪੈਸਾ ਪਿਆ ਇੱਥੇ। ਓ ਹੋ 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 ਹੋ, ਚੱਕ ਦੋ ਫਤਿਹ, ਚੱਕ ਦੋ। ਵੇਖ ਵੇਖ ਵੇਖ, ਲੋਕਾਂ ਨੇ ਬਹੁਤ ਪੈਸਾ ਲੋਕਾਂ ਕੋਲੇ ਹਨਾ।
ਹੋਰ ਕੀ ਭੈਣ ਚੋ,
ਨਵਾਂ ਨਵਾਂ ਘਰ ਦੇੜਤਾ ਲੈ, ਇੰਨੇ ਸੋਹਣੇ ਇੰਨੇ ਸੋਹਣੇ ਬਾਥਰੂਮ ਸੀ।
ਉਹ ਪਾਰਕ ਸਾਰਾ
ਲੈ ਲੈ ਖਲਾਰੇ ਪਾ ਤੇ ਜਮਾਂ, ਇੰਨੇ ਸੋਹਣੇ ਬਾਥਰੂਮ ਦੇਖੋ, ਕਿਆ ਬਾਤ ਆ। ਮੈਂ
ਛੱਤਾਂ ਹੀ ਤਾਂ ਗਈਆਂ।
ਛੱਤਾਂ ਗਈਆਂ, ਨਵੇਂ ਨਵੇਂ ਘਰਾਂ ਨੂੰ ਲੋਕੀ ਪੱਟੀ ਜਾਂਦੇ ਆ। ਕਿਆ ਬਾਤ ਆ। ਮੈਂ ਨਾ ਮੁੰਡੇ ਲੱਗੇ ਪਏ ਜੋਰਾਂ ਸ਼ੋਰਾਂ ਤੇ। ਹਾਂਜੀ, ਜਿਹੜਾ ਆਹ ਸਮਾਨ ਆ ਦੇਖੋ, ਇਹ ਇਹ ਭਾਜੀ ਸਾਡੇ ਨੇ ਵੀਡੀਓ ਪਾਤੀ ਟਿਕਟੌਕ ਤੇ ਵੀ ਜਿਹੜੇ ਬੰਦੇ ਨੇ ਸਮਾਨ ਲੈ ਕੇ ਜਾਣਾ ਲੈ ਸਕਦਾ ਹਨਾ। ਹੁਣ ਇੱਥੇ ਬੜੇ ਬੰਦੇ ਮੈਸੇਜ ਆਉਣੇ, ਜਿਹੜੇ ਬੰਦੇ ਆਉਣਗੇ ਇਹਦਾ ਸਮਾਨ ਲੈ ਜਾਣਗੇ ਪੱਟ ਕੇ ਆਪਦਾ, ਜਿਵੇਂ ਕਿਹੜੀ ਚੀਜ਼ ਦੀ ਲੋੜ ਹੈ। ਬਹੁਤ ਨਵਾਂ ਘਰ ਪਿਆ ਸੀ, ਇੱਕ ਜਮਾਂ ਨਵਾਂ ਘਰ ਪੱਟਿਆ ਹੋਵੇ। ਮੈਨੂੰ ਲੱਗਦਾ ਬਹੁਤ ਪੈਸਾ ਲੋਕਾਂ ਕੋਲ ਇੱਥੇ ਦਾ, ਫਾਲਤੂ ਪੈਸਾ ਹੀ ਮੈਨੂੰ ਲੱਗਦਾ। ਲਓ ਜੀ, ਭੰਨ ਤੋੜ ਦਿੱਤਾ ਸਾਰਾ ਘਰ ਦੇਖੋ, ਪਾ ਤੇ ਖਲਾਰੇ ਮੁੰਡਿਆਂ ਨੇ, ਕਹਿੰਦੇ ਛੱਤਾਂ ਛੁੱਤਾਂ ਸਭ ਤੋੜ ਦਿਆਂ। ਵੇਖ ਵੇਖ ਵੇਖ, ਮਾਰਦੇ ਜ਼ੋਰ ਝੋਟੇ ਲੈ ਲੱਗੇ ਪਏ। ਪੰਜ ਛੇ ਕਰੋੜ ਦਾ ਘਰ ਜਿਹੜਾ ਤੋੜ ਤੋੜਤਾ ਅੱਜ ਮੁੰਡਿਆਂ ਨੇ। ਪੰਜ ਛੇ ਲੱਖ ਪਾਉਂਡ ਦਾ ਘਰ ਸੀਗਾ, ਇਹ ਖਲਾਰੇ ਪਾ ਦੇ ਸਾਰੇ। ਅਜਾ ਬਹੁਤ ਕੁਛ ਹੋਣਾ ਇੱਥੇ, ਜਿਵੇਂ ਜਿਵੇਂ ਹੋਊਗਾ ਫਿਰ ਤੁਹਾਨੂੰ ਦਿਖਾਵਾਂਗੇ।
ਆਹ ਹੈਗੀ ਇੰਸੂਲੇਸ਼ਨ, ਠੰਡ ਠੰਡ ਰੋਕਣ ਵੀ ਠੰਡ ਨਹੀਂ ਜਾਂਦੀ ਅੰਦਰ। ਵੇਖ ਉਹਨਾਂ ਜ਼ੋਰ ਆ ਕੁੜੀ ਆਵੇ ਯਾਰ।
ਆ ਵੇ ਟੇਪ ਦੇ ਸਿਰ ਤੇ ਖੜੀ ਹੈ।
ਹਾਂ ਹਾਂ ਅਗੇ ਟੇ ਅਗੇ ਬੋਰਡ ਸਕਰੂ ਆਟਾ ਬੋਰਡ ਤੇ ਕਪੂ ਆ ਗਏ ਸਕਰੂ ਆਟਾ। ਇਹ ਗੱਲ ਹੈ, ਕਈ ਬੰਦੇ ਕਹਿੰਦੇ ਵੀ ਸਕਰੂ ਕਾਟਾ ਬੋਰਡ ਡਿੱਗ ਪੈਣਗੇ, ਉੱਤੇ ਸਕੇਮਾਂ ਦੀ ਟੇਪ ਲੱਗੀ ਹੁੰਦੀ ਆ। ਜੇ ਸਕਰੂ ਮੈਂ ਪੁੱਟਣਾ ਚਾਰ ਪੰਜ ਸਕਰੂ ਲੱਗੇ ਹੋਣ, ਬੋਰਡ ਕਿਤੇ ਨਹੀਂ ਹਿਲਦਾ ਹਨਾ, ਟੇਪ ਲੱਗੀ ਹੋਵੇ। ਤੇ ਆ ਬਾਲੇ ਤੋਂ ਚੋਚਲੇ ਜਿਹੇ ਹੁੰਦੇ ਆ, ਦੋ ਤਿੰਨ ਸਕਰੂ ਲਾ ਤੇ ਦੋ ਵੱਧ ਲਾਓ, ਚਾਰ ਪੰਜ ਲਾਓ। ਮੈਂ ਦੋ ਤਿੰਨ ਸਕਰੂ ਲੱਗੇ ਹੋਣ, ਚਲੋ ਹਾਂ ਚਲੋ ਉਹ ਫਿਰ ਚਲੋ ਜੋ ਰੂਲ ਆ ਰੂਲ ਆ, ਉਹ ਇੱਕ ਆਪਾਂ ਵੈਸੇ ਗੱਲ ਕਰ ਰਹੇ ਆ ਵੀ ਸਕਰੂ ਜਦੋਂ ਘੱਟ ਵੀ ਲੱਗੇ ਹੋਣਗੇ ਕੋਈ ਚੱਕਰ ਨਹੀਂ, ਬਹੁਤੀ ਵੱਡੀ ਗੱਲ ਨਹੀਂ ਗੀ।
ਖੜਨਾ ਤਾਂ ਦੋਵਾਂ ਨਾਲ ਵੀ ਖੜ ਜਾਣਾ, ਇਹ ਦਸਾਂ ਨਾਲ ਵੀ ਨਹੀਂ ਖੜਦੇ।
ਭੰਨਾ ਤੋੜੀ 'ਚ ਲੱਗੇ ਪਏ ਆ, ਬਣੀ ਜਾਂਦੀ ਬਸ। ਲਓ ਜੀ ਪਾ ਤੇ ਖਲਾਰੇ ਵੇਖੋ ਕਿੰਨਾ ਸੋਹਣਾ ਘਰ ਸੀਗਾ, ਮੁੰਡਿਆਂ ਨੇ ਪਾਤੀ ਤੱਕ। ਆ ਮੁੰਡੇ ਕਹਿੰਦੇ ਅੱਜ ਆਏ ਆ ਪਹਿਲੇ ਦਿਨ ਹੈ। ਜਗ੍ਹਾ ਇਹ ਹੈਗੀ ਆ ਆਪਣੀ ਬੂਸਟਰ। ਆ ਮੁੰਡਾ ਸਾਡਾ ਆਇਆ ਪਹਿਲੇ ਦਿਨ ਜੋਬ ਤੇ, ਉਹ ਵੀ ਆ ਬੰਦੇ ਸਾਡੇ ਲਾਗੇ ਚੱਡੇ ਥੋੜੇ ਜਿਹੇ ਤੇ ਖਲਾਰੇ ਪਾਏ ਪਏ, ਕੱਲੀ ਰਹਿ ਗਈ ਛੱਤ, ਛੱਤ ਵੀ ਢਾਹ ਦੇਣੀ ਬਸ। ਦੇਖੋ ਕਿਵੇਂ ਪਾਤਾ ਖਲਾਰਾ ਸਾਰਾ ਨਿਬੜ ਜਾਣਾ ਉੱਪਰੋਂ, ਕੱਲ ਨੂੰ ਪਾ ਦੇਣੇ ਥੱਲੇ ਖਲਾਰੇ ਤੇ ਵੇਖੀ ਫਿਰ ਨਵਾਂ ਘਰ ਜਦੋਂ ਬਣਦਾ ਤੁਹਾਨੂੰ ਦਿਖਾਵਾਂਗੇ। ਲਓ ਜੀ ਦੇਖੋ ਖੰਡਰ ਬਣ ਗਿਆ ਸਾਰਾ ਕੁਛ, ਭੰਨ ਤੋੜ ਕੇ ਸਾਰਾ ਕੁਝ ਪਲੇਨ ਕਰਤਾ। ਕੀ ਕੁਛ ਸੀਗਾ, ਕਿੰਨੀਆਂ ਕੰਧਾਂ ਸੀ ਵਿੱਚ, ਕੁਛ ਨਹੀਂ ਬਚਿਆ ਕਿ ਨਹੀਂ ਸਾਹਿਬ। ਬੰਦੇ ਅੱਜ ਬੱਸ ਹੋ ਗਈ ਮਾਨਾ ਪੂਰੇ ਥੱਕ ਗਏ ਆ ਸ਼ਾਮ ਦੇ ਪੰਜ ਵੱਜ ਗਏ ਹੁਣ। ਦੇਖੋ ਕੀ ਹਾਲ ਹੋਇਆ ਪਿਆ। ਤੇ ਪੱਟ ਕੇ ਕਲੀਨ ਵੀ ਕਰਤਾ, ਤੁਹਾਨੂੰ ਬਾਹਰ ਦਿਖਾਉਣਾ ਜਿਹੜਾ ਟਿੱਬਾ ਜੁੜਿਆ ਪਿਆ, ਤਾਰਾਂ ਤੂਰਾਂ, ਬਾਹਰ ਦਾ ਮਾਹੌਲ ਤੁਹਾਨੂੰ ਦਿਖਾਉਣੇ ਆ। ਦੇਖੋ ਆ ਬਾਹਰ ਗਾਰਡਨ ਆ, ਇੱਧਰ ਬੀਜੀ ਵੀ ਮੱਕੀ, ਸੌਰੀ ਬੀਜੀ ਬੀਜੀ ਸੀ ਕੱਟਤੀ ਹੁਣ ਤਾਂ, ਮੱਕੀ ਬੀਜੀ ਸੀ, ਕਟਾਈ ਹੋਈ ਆ, ਇੱਕ ਦੋ ਦਿਨ ਹੋਏ ਕਟਾਈ ਹੋਈ ਨੂੰ, ਸੱਜਰੀ ਕਟਾਈ ਹੋਈ ਵੀ ਆ। ਆ ਜੋ ਪਿੱਛੇ ਦਿਖ ਰਿਹਾ ਸ਼ੈੱਡ should ਜੇ ਵੀ ਢਾਹ ਦੇਣੇ ਆ, ਸਾਰਾ ਕੁਛ ਨਵਾਂ ਬਣਨਾ ਇੱਥੇ। ਪੰਜ ਛੇ ਕਰੋੜ ਦਾ ਘਰ ਸੀ ਜਿਹੜਾ, ਵੇਖੋ ਵੀ ਐਂ ਖਲਾਰੇ ਪਾ ਤੇ ਮੁੰਡਿਆਂ ਨੇ ਮੈਂ ਨਾ।
ਲਓ ਜੀ, ਹੁਣ ਬਾਹਰ ਦਿਖਾਉਣਾ, ਟਿੱਬਾ ਜੁੜਿਆ ਪਿਆ ਗੰਦ ਦਾ, ਵੇਖੋ ਕਿੰਨਾ ਕੁਝ ਥੱਲੇ ਸੁੱਟਤਾ ਮੁੰਡੇ ਨੇ, ਢੇਰ ਲਾ ਤੇ ਕਹਿੰਦੇ ਗੰਦ ਦੇ ਥੱਲੇ। ਆਹ ਫੜੀ ਸਾਡੀ ਮਰਸਡੀ। ਬੁੱਟਰਾ ਵੀ ਜਿਹੜਾ ਆਪਾਂ ਘਰ ਤੋੜਿਆ, ਇਹ ਕਿੰਨੇ ਕਿੰਨੇ ਲੱਖ ਪਾਉਂਡ ਦਾ ਤੋੜਿਆ ਅੱਜ?
ਸਵਾ ਲੱਖ ਪਾਉਂਡ।
ਸਵਾ ਲੱਖ, ਮਤਲਬ ਇੰਡੀਆ ਦੇ ਡੇਢ ਕਰੋੜ ਦਾ ਘਰ ਜਿਹੜਾ ਸੀ ਇਹ ਤੋੜਤਾ। ਇੰਨੇ ਚ ਮਤਲਬ ਬੰਦਾ ਘਰ ਲੈ ਲੈਂਦਾ ਜਿੰਨੇ ਅਸੀਂ ਘਰ ਤੇ ਤੋੜਤਾ।
ਉੱਤੋਂ ਉੱਤੋਂ ਖਾਲੀ।
ਹਾਂ, ਘਰ ਦੋ ਢਾਈ ਕਰੋੜ ਦਾ ਮਤਲਬ ਹੈਗਾ ਸੀ, ਸਾਰਾ ਕ੍ਰੈਸ਼ ਕਰਤਾ।
ਮਟੀਰੀਅਲ ਲੱਗਾ ਸੀ ਨਾ ਦੋ ਢਾਈ ਕਰੋੜ ਦਾ, ਵਿੱਚੋਂ ਅੰਦਰੋਂ ਅੰਦਰੋਂ ਰੈਡੀ ਸੀ।
ਅੱਛਾ, ਢਾਈ ਕਰੋੜ ਦਾ ਅੰਦਰ ਅੰਦਰੋਂ ਰੈਡੀ ਸੀ।
ਹਾਂ, ਦੋ ਲੱਖ ਪਾਉਂਡ ਅੰਦਰ ਅੰਦਰ ਲਾਇਆ ਹੋਇਆ ਸੀ ਅਗਲੇ ਨੇ।
ਤੁਹਾਡੀ ਭੈਣ ਢਾਈ ਕਰੋੜ ਹੈ
ਹਾਂ, ਦੋ ਲੱਖ ਰੁਪਏ ਅੰਦਰ ਅੰਦਰ ਲੱਗ ਜੂਗਾ।
ਤੇ ਮਤਲਬ ਇਹ ਹੁਣ ਰੈਡੀ ਕਰਨਾ ਉਹਨੇ ਫੇਰ ਲੱਗਣੇ ਹਨਾ, ਦੁੱਗਣੇ ਮੈਂ ਹੀ ਯਾਰ ਮੇਰੇ ਹਿਸਾਬ ਚ ਤਾਂ।
ਦੋ ਲੱਖ ਪਾਉਂਡ ਦੀ ਜੋ।
ਹਾਂ, ਤਾਂ ਦੇਖੋ ਇਦਾਂ ਵੀ ਇੰਨਾ ਪੈਸਾ ਲੋਕਾਂ ਕੋਲੇ, ਲੋਕਾਂ ਕੋਲੇ ਹੀ ਆ ਬਾਈ, ਆਪਣੇ ਕੋਲ ਤਾਂ ਹੈ ਨਹੀਂ ਹਨਾ।
ਨਹੀਂ, ਆਪਾਂ ਨੇ ਦਿਹਾੜੀ ਵਾਲੇ ਆ ਬਸ।
ਅਗੇ ਪੈਸਾ ਵਾਧੂ ਪਰ ਹੈ ਲੋਕਾਂ ਕੋਲ, ਸਾਡੇ ਕੋਲ ਹੈ ਨਹੀਂ।
ਸਾਡੇ ਕੋਲ ਨਹੀਂ ਬਸ।
ਸਾਡੇ ਕੋਲ ਹੈ ਨਹੀਂ ਪੈਸਾ ਵਾਧੂ, ਲੋਕਾਂ ਕੋਲ ਆ। ਪਰ ਆਪਾਂ ਮੈਨੂੰ ਆਪਾਂ ਮੈਨੂੰ ਆਹੀ ਰਹਿ ਰੂ ਜਾਣਾ ਕੜੀ ਜਾਵੇ ਦਿਹਾੜੀਆਂ ਲਾਉਂਦੀ
ਬਾ ਇਧਰੋਂ ਆਏ ਹੁੰਦੇ ਨੇ, ਰੈਂਟ ਦੇ ਦੀਦਾ।
ਗੱਲ ਹੋਈ ਆ। ਕੋਈ ਰੈਂਟ ਚ ਲੰਘ ਜਾਂਦਾ, ਕੋਈ ਕਿਸ਼ਤ ਚ ਲੰਘ ਜਾਂਦਾ, ਫੋਨ ਫਾਨ ਦੀ ਚ, ਕੋਈ ਰੀਚਾਰਜ ਕਰਾ ਲੇ।
ਹਾਂ ਓਏ, ਜਿੰਨਾ ਆਪਾਂ ਰੈਂਟ ਦਿੰਦੇ ਉਹਨੇ ਉਦੋਂ ਮਹਿੰਗਾ ਉੱਥੇ ਸਾਂਭ ਦਿੰਦੇ।
ਗੱਲ ਸਹੀ ਆ। ਕੁਝ ਬਿੱਲ ਬੱਤੀਆਂ ਲੰਘ ਜਾਂਦਾ ਆਪਣੇ ਦਾ ਭੈਣ ਚ ਹਨਾ, ਆਪਣੀਆਂ ਜੂਨੀਆਂ ਹੀ ਲੰਘਣੀ ਮੈਨੂੰ ਲੱਗਦਾ।
ਸਾਡਾ ਪੰਜ ਮਹੀਨੇ ਦਾ ਰੈਂਟ ਹੈ ਇੱਥੇ, ਪੰਜ ਮਹੀਨਿਆਂ ਦਾ ਇੱਕ ਸਿੰਕ ਲੱਗਾ ਰੈਂਟ ਦੇ ਬਾਅਦ।
ਹਾਂ, ਇੰਨਾ ਮਹਿੰਗਾ ਭੈਣ ਚ, ਗੱਲ ਸਹੀ ਆ। ਵਾਕਿਆ ਵੀ ਲੋਕ ਤਕੜੇ ਤਕੜੇ ਪਏ ਆ ਭੈਣ ਚ ਹਨਾ, ਤਕੜੇ। ਇਹ ਗੱਲ ਜਿਹੜਾ ਬੰਦਾ ਤਕੜਾ ਉਹ ਤਕੜਾ ਹੋਈ ਜਾਂਦਾ ਸਾਲਾ, ਜਿਹੜਾ ਗਰੀਬ ਆ ਉਹ ਭੈਣ ਮਾੜਾ ਉਦੋਂ ਗਰੀਬ ਹੋਈ ਜਾਂਦਾ ਮਹਿੰਗਾਈ ਕਰਕੇ ਸਾਲਾ।
ਹੋਈ ਜਾਂਦਾ ਵਾ।
ਇਹ ਸੀ ਨਾ। ਚਲੋ ਕੋਈ ਨਹੀਂ, ਕਰਦੇ ਆ ਮਿਹਨਤ ਆਪਾਂ ਵੀ ਕਿਸੇ ਦਿਨ ਲਵਾਂਗੇ ਏਡਾ ਵੱਡਾ ਘਰ ਕਿ ਨਹੀਂ।
ਵੇਖਾਂਗੇ ਸੁਪਨੇ ਆ ਜਾ।
ਇੱਕ ਸੁਪਨੇ 'ਚ ਐ ਚ ਕਹੀ ਦੋ ਵੀ ਲੈ ਲਾਂਗੇ ਕਿ ਨਹੀਂ, ਹੋ ਹੀ ਨਹੀਂ ਸਕਦਾ।
ਦਿਹਾੜੀਆਂ ਕਰਦੇ ਰਹੇ ਤਾਂ ਨਹੀਂ ਲੈ ਸਕਦੇ।
ਚਲੋ
ਜੇ ਕੋਈ ਬਿਜ਼ਨਸ ਚੱਲ ਗਿਆ ਫਿਰ ਤੇ
ਫੇਰ ਲੈ ਸਕਦੇ ਆ, ਫੇਰ ਵੀ ਔਖਾ, ਫੇਰ ਵੀ ਆਪਣਾ ਕਹਿੰਦਾ ਏਡੇ ਵੱਡਾ ਰਹਿਣ ਦੇ ਲੈਣ ਨੂੰ ਯਾਰ, ਕਿਸ਼ਤਾਂ ਵਾਲੀਆਂ ਹੋਣਗੀਆਂ ਹਲੀਆਂ। ਚਲੋ ਦੇਖੋ ਬਈ ਮੁੰਡਿਆਂ ਦੀ ਮਿਹਨਤ।
ਕਿਸ਼ਤ ਤੇ ਮਿਲ ਤੇ ਜਾਊਗਾ, ਮਗਰ ਗਾਂ ਆਪਾਂ ਤੇ ਆਪਣੀ ਗਾਂ ਜਿਹੜੀ ਲਾਗਤ ਹੋਏਗੀ, ਉਹਦੇ ਉਹਦੇ ਵੀ ਦਾੜੀ ਚਿੱਟੀ ਹੋ ਜਾਏਗੀ, ਫਿਰ ਭਾਵੇਂ ਕਿਸ਼ਤਾਂ ਉੱਤਰ ਜਾਣ।
ਤਾਰੂ ਵੀ ਨਾ। ਹਾਂ,
ਉਸ ਤੋਂ ਪਹਿਲਾਂ ਕਿਸ਼ਤਾਂ।
ਜਿੰਨੇ ਕਮਾਏ ਉਹਨੇ ਕਿਸ਼ਤ ਖਾਣਾ ਗੁਰਦੁਆਰੇ ਵੀ।
ਹਾਂ, ਜਿੰਨੇ ਕਮਾਈ ਹੁੰਦੀ ਕਿਸ਼ਤ ਆ ਰੋਟੀ ਕਰਦਾ ਰਹੋ ਹੈ। ਮੇਰਾ ਸੁਬਾਹ ਕੀ ਨਾ ਕੋ ਕਿੰਨਾ ਵਧੀਆ ਸੀ, ਵੇਖੋ ਸਾਰਾ ਕੁਝ ਕ੍ਰੈਸ਼ ਹੋ ਗਿਆ। ਤੇ ਇਹ ਤੋਂ ਬਾਅਦ ਬਾਅਦ ਸਾਡਾ ਟਾਈਮ ਹੋਣ ਵਾਲਾ, ਮੈਂ ਸੋਚਿਆ ਚਲੋ ਪੰਜ ਮਿੰਟ ਕੱਢ ਕੇ ਵਲੌਗ ਥੋੜ੍ਹਾ ਜਿਹਾ ਬਣਾਇਆ ਜਾਵੇ। ਸੁਬਾਹ ਦੇ ਲੱਗੇ ਪਏ ਮੁੰਡੇ ਮਿਹਨਤੀ ਸਾਰੇ, ਦੇਖੋ ਕੰਮ ਤੋਂ ਪਤਾ ਲੱਗਦਾ ਹਨਾ, ਧੱਕ ਪਾਤੀ ਮੁੰਡਿਆਂ ਨੇ। ਟੀਮ ਟੀਮ ਵਰਕ ਹੁੰਦਾ ਇਦਾਂ, ਟੀਮ ਵਰਕ ਨਾਲ ਦੇਖੋ ਖਲਾਰੇ ਪਾ ਦੇ ਚਾਰ ਜਣੇ ਸੀ, ਮਜ਼ਾ ਆ ਗਿਆ ਕੰਮ ਕਰਨ ਦਾ ਵੀ।
ਜਾਂਦਾ ਧੱਕ
ਜਿੱਥੇ ਜਾਂਦੇ ਮੁੰਡੇ ਖਲਾਰੇ ਪਾਈ ਜਾਂਦੇ, ਧੱਕ ਪਾਈ ਤੁਰੇ ਆਉਂਦੇ ਆ। ਸਭ ਤੋਂ ਜ਼ਿਆਦਾ ਗੰਦੀ ਚੀਜ਼ ਇੱਥੇ ਯੂਕੇ ਦਾ ਕਹਿ ਸਕਦੇ ਆ ਇਨਸੂਲੇਸ਼ਨ ਆ। ਇਨਸੂਲੇਸ਼ਨ ਜਿਹਦੇ ਮਾੜੀ ਜਿਹੀ ਲੱਗ ਗਈ, ਸਮਝ ਲਓ ਸਾਰਾ ਦਿਨ ਖੁਰਕ ਲੱਗੀ ਜਾਣੀ ਆ। ਬੁੱਟਰਾ, ਇਹ ਕੱਚ ਹੀ ਹੁੰਦਾ, ਇਹ ਚ ਕੀ ਹੁੰਦਾ ਮਾੜਾ ਮੋਟਾ?
ਵਿੱਚ ਕੱਚ ਮਿਕਸ ਹੈ।
ਇਹਦੇ ਚ ਕਹਿੰਦੇ ਕੱਚ ਮਿਕਸ ਆ, ਵੈਸੇ ਸੁਣਿਆ ਹੀ ਆ, ਦੇਖਿਆ ਨਹੀਂ ਅਸੀਂ, ਦੇਖਿਆ ਨਹੀਂ। ਇਹ ਚੀਜ਼ ਆ ਵੀ ਇਹ ਚੋਂ ਠੰਡ ਨਹੀਂ ਆਉਣ ਦਿੰਦੀ ਹਨਾ, ਇਹ ਠੰਡ ਨਹੀਂ ਆਉਣ ਦਿੰਦੀ, ਇਹ ਕੈਵਿਟੀ 'ਚ ਪਾਉਂਦੇ ਆ। ਆਹ ਸਾਡਾ ਟਾਈਮ ਹੁੰਦਾ, ਇਸ ਤੋਂ ਬਾਅਦ ਟੂਲ ਇਕੱਠੇ ਕਰਕੇ ਅਸੀਂ ਜਾਂਦੇ ਹਾਂ ਘਰੋਂ ਘਰੀ, ਫਿਰ ਜਿੰਮ ਵੀ ਜਾਣਾ ਹਜੇ, ਤੇ ਲਾਸਟ ਵੀਕ ਜਿੰਮ ਜਾਇਆ ਨਹੀਂ ਗਿਆ, ਤੇ ਹੁਣ ਅੱਜ ਮੰਡੇ ਸ਼ੁਰੂ ਕਰਦੇ ਹਾਂ ਜਿੰਮ ਫਿਰ ਪੂਰੀ ਵਾਰ।
ਨਜ਼ਾਰੇ ਲੈਂਦੇ ਆ।
ਹਾਂਜੀ ਮਿੱਤਰੋ, ਕੰਮ ਤੋਂ ਬਾਅਦ ਫਿਨਿਸ਼ ਹੋਣ ਤੋਂ ਬਾਅਦ ਚੱਲੇ ਆ ਜੀ। ਸਾਡਾ ਬੌਸ ਚੱਲਿਆ ਸਾਡੇ ਮੂਹਰੇ ਪਿੱਕੇ ਦੇ, ਫੋਰਡ ਦੇ ਪਿੱਕੇ ਦੇ, ਤੇ ਅਸੀਂ ਇਹਦਾ ਲੇਬਰ ਚੱਲੀ ਆ ਸਾਡੀ ਵੈਨ ਤੇ। ਸਾਡਾ ਬੌਸ ਚੱਲੇ ਅੱਗੇ ਅੱਗੇ, ਅਸੀਂ ਚੱਲੇ ਪਿੱਛੇ ਪਿੱਛੇ। ਭਾਜੀ ਭਜਾਉਂਦੇ ਨਹੀਂ ਬੁੱਟਰਾ, ਕੀ ਗੱਲ ਆ?
ਪਤਾ ਨੀ ਕੀ ਹੋਇਆ,
ਐਡਾ ਜਹਾਜ਼ ਲਈ ਫਿਰਦਾ ਭਾਜੀ, ਕਮਾਲ, ਸੱਠ ਕੁ ਤੇ ਲਈ ਜਾਂਦਾ, ਦੱਸ ਲੈ ਟਰੱਕ ਆ ਕੁੜੀਆ ਜਾਵੇ ਅੱਸੀ ਨੱਬੇ ਦੇ, ਹੌਲੀ ਹੌਲੀ ਚੱਲਿਆ ਵਾ।
ਐਡਾ ਟਰੱਕ ਆ ਤੂੰ ਦਵਾਲਦੇ ਆ।
ਅੱਗੇ ਤਾਂ ਵੈਸੇ ਭਾਜੀ ਖਿੱਚ ਦਿੰਦਾ, ਅੱਜ ਪਤਾ ਨਹੀਂ ਕੀ ਚੱਕਰ ਆ।
ਪਤਾ ਨਹੀਂ ਭਾਈ ਨੂੰ
ਹਾਏ ਭਜਾਊਗਾ ਅੱਗੇ ਜਾ ਕੇ, ਭਜਾਊ ਮੈਨੂੰ ਲੱਗਦਾ ਹਨਾ,
ਵੀ ਆਊਗਾ ਮੋਟਰ ਵੀ ਆਊ।
ਭਜਾਊਗਾ ਮੋਟਰਵੇ ਤੇ। ਹਾਂ, ਇਹਦਾ ਇਹਨਾਂ ਆਪਣਾ ਡਾਹ ਨਹੀਂ ਦੇਣਾ ਭੈਣ, ਜੇ ਚੜ ਗਿਆ ਬਸ ਗਿਆ ਸਮਝ ਲਾ ਮੋਟਰਵੇ ਤੇ,
First, second exit
ਇਹ ਤੋਂ ਬਾਅਦ ਗਿਆ ਬਸ। ਹੁਣ ਹੁਣ ਦਿਖਾਉਣੇ ਆ ਸਾਡੇ ਮੂਹਰੇ ਮੂਹਰੇ ਇਹਨੇ ਬਸ ਪਿੱਕੇ ਨੇ ਦੋ ਤਿੰਨ ਮਿੰਟ ਚ ਹੀ ਮੋਟਰਵੇ ਚੜ ਗਿਆ, ਸਮਝ ਲਾ ਗੈਪ ਗਿਆ।
M five north ਗਿਆ।
ਸਾਡੀ ਪੰਤਾਲੀ ਮਿੰਟ ਦੀ
ਇੰਡੀਕੇਟਰ ਮਾਮਾ ਕਦੋਂ ਦੇਈ ਇਹਨਾਂ ਨੂੰ? ਆਖਿਆ
ਪੰਤਾਲੀ ਮਿੰਟ ਦੀ ਡਰਾਈਵ ਆ ਨਾ,
ਸੈਕਿੰਡ ਮੁੜਨਾ ਹੈ।
ਤੇ ਭਾਜੀ ਨੇ ਮੈਨੂੰ ਲੱਗਦਾ ਅੱਧੇ ਘੰਟੇ ਪਹੁੰਚ ਜਾਣਾ ਮੈਨੂੰ ਲੱਗਦਾ, ਅੱਧੇ ਘੰਟੇ ਦੇ ਵਿੱਚ ਹੀ। ਵੇਖੀ ਹਾਂ, ਮੋਟਰਵੇ ਚੜ੍ਹਨ ਲੱਗਿਆ ਅਸੀਂ। ਅੱਜ ਤਾਂ ਕਹਿੰਦੇ ਪੂਰੀ ਥਕਾਵਟ ਹੋਈ ਵੀ ਮੁੰਡਿਆਂ ਨੂੰ, ਜਿੰਮ ਵੀ ਜਾਣਾ, ਤਿੰਨ ਚਾਰ ਦਿਨ ਹੋ ਗਏ ਮਿਸ ਹੋ ਗਈ। ਖੁਰਾਕ ਖਰੂਕ ਚਿਕਨ ਚੁਕਨ ਚੱਕਣਾ ਪਹਿਲਾਂ ਤਾਂ ਜੇ ਆਪਾਂ ਫਾਰਮ ਫੂਡ ਚੋਂ ਮਿੰਟ ਦੋ ਲਾਉਣੇ ਆ, ਫਿਰ ਆਪਾਂ ਜਾਣਾ। ਲੈ ਵੀ ਤੋਰ ਲਿਆ।
ਭਾਜੀ ਇੰਡੀਕੇਟਰ ਦੇਈ ਬੈਠੇ, ਏਡੇ ਮਾਰ ਹੈ।
ਨਹੀਂ ਨਹੀਂ, ਉਹ ਸਹੀ ਆ ਯਾਰ
ਐਸਾ ਹੀ ਕਿਉਂ ਆ? ਇੱਧਰ ਮੁੜਨ ਨੂੰ ਇੰਡੀਕੇਟਰ ਹੁੰਦਾ, ਹੁਣ ਦੇਣਾ
ਮੁੜਨ। ਨਹੀਂ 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 ਨਹੀਂ, ਸਿਸਟਮ ਪਤਾ ਕੀ ਆ, ਉਹਨੇ ਦੱਸਿਆ ਵੀ ਮੈਂ ਮੁੜਨ ਵਾਸਤੇ ਖੜਾ ਤਾਂ ਕਰਕੇ ਆ।
ਹੈ, ਮੁੜਨ ਵਾਸਤੇ ਖੜਾ।
ਲੈ ਨਹੀਂ ਨਹੀਂ ਨਹੀਂ, ਲੈ ਉਹ ਵਿਚਾਰਾ ਖਾਧੀ ਪੀਤੀ ਹੋਊਗੀ ਮਾੜੀ ਮੋਟੀ, ਇਹਦੀ ਗੋਲੀ ਵੱਧ ਖਾਧੀ ਗਈ ਹੋਣੀ ਆ।
ਫੋਲੋ ਸਿੱਧੀ ਲਾਈਨ ਨੂੰ ਕਾਹਦੀ ਖਾਤਰ ਕਰਿਆ ਉਹਨੇ? ਆਹ, ਅਸੀਂ ਹੁਣ ਕਲੇਸ਼ ਵੱਢ ਦਿੰਦੇ ਆ ਕਿਸੇ ਨਾ ਕਿਸੇ ਨਾਲ।
ਹਾਂ, ਹੋਰ ਕੀ ਹੁੰਦਾ ਤਾ ਹਨਾ ਗੱਲ।
ਹੁਣ ਮਾਮੇ ਆ ਜਾਂਦੇ ਆ
ਸਾਡੇ ਸਾਡੀ ਬੁੱਟਰ ਆਪਣੇ ਕਿਸਮ ਮਾੜੀ ਭਰਾ ਤੋਂ ਰਹਿਣ ਰਾਮ ਜੀ
ਹਰ ਰੋਜ਼ ਮਾਮੇ, ਹਰ ਰੋਜ਼ ਮਾਮੇ ਸਾਨੂੰ ਟੱਕਰਦੇ।
ਰਾਮ ਜੀ ਰਾਮ ਜੀ ਨਾਲ ਚੱਲ। ਮੈਂ ਚ ਭਾਜੀ ਖਿੱਚ ਪਾ ਗੇਅਰ ਗੁਰ ਕੁੜੀ ਆ ਵਟਵਾ ਇਹਦਾ ਆਟੋਮੈਟਿਕ ਆ ਭੈਣ, ਬਸ ਇਹਨੇ ਦੋ ਚਾਰ ਮਿੰਟ ਹੀ ਤਾਂ ਗਿਆ ਸਮਝ।
ਖਿੱਚ ਭਾਜੀ ਡਰੀ ਜਾਂਦਾ ਭਾਜੀ।
ਜਾਂ ਤੂੰ ਅੱਗੇ ਕੱਢ ਲਾ ਬੁੱਟਰਾ।
ਹੈਂ, ਪੰਜਾਹ ਦੀ ਸਪੀਡ ਆ।
ਇਹ ਅੱਛਾ, ਸਪੀਡ ਹੀ ਸਪੀਡ ਹੀ ਸਲੋ ਕੀਤੀ ਪਈ ਆ, ਸਪੀਡ ਹੀ ਪੰਜਾਹ ਦੀ ਆ। ਲਓ ਜੀ, ਚੱਲੇ ਆ ਪਾਤੀ ਮੋਟਰਵੇ ਤੇ।
ਇਹਨੂੰ ਤਾਂ ਮਾਮਾ ਮੈਂ ਅੱਧੇ ਟਿਕਟ ਆ ਜਾਂਦੇ ਤੇ ਭਾਈ ਚੱਲ ਲੈਂਦਾ ਟਿਕਟ ਟੂਟ ਆਪਾਂ ਨੂੰ ਆ ਗਈ, ਔਖਾ ਹੋ ਜਾਊਗਾ।
ਆਹੋ, ਆਪਣੀ ਚੱਲੀ ਵੀ ਨਹੀਂ ਜਾਣੀ, ਸੱਠ ਪਾਉਣ ਹੱਥ ਲਾਉਣਾ, ਦਿਹਾੜੀ ਗਈ ਸਮਝ ਲਾ।
ਹਾਂ
ਐ ਜੇ ਇੱਕ ਦਿਹਾੜੀ ਜਾਣੀ ਟਿਕਟ ਆ ਗਈ, ਗੱਲ ਅਸੀਂ ਤੂੰ ਰਹਿ ਨਹੀਂ ਦੇ।
ਭਾਜੀ ਨੂੰ ਕੋਈ ਪਰਵਾਹ ਨਹੀਂ।
ਭਾਜੀ ਨੇ ਚੱਲ ਲੈਣੀ, ਆਪਣੇ ਤੇ ਚੱਲੀ ਨਹੀਂ ਜਾਣੀ ਕੀ।
ਮੈਂ ਤਾਂ ਫਿਰ ਫ੍ਰੀ ਦਿਹਾੜ ਕੇ ਲਾਇਆ ਕਰੂੰ।
ਆਹੋ, ਚਲੋ ਬਈ, ਅੱਜ ਮੈਂ ਮੋਟਰਵੇ ਟ੍ਰੈਫਿਕ ਥੋੜਾ ਜਿਹਾ ਪੰਜਾਹ ਦੀ ਸਪੀਡ ਕੀਤੀ ਪਈ ਆ, ਸੱਤਰ ਦੀ ਹੁੰਦੀ ਆ।
ਨਹੀਂ, ਰੋਡ ਬਣ ਡਿਆ ਏ।
ਰੋਡ, ਅੱਛਾ ਰੋਡ ਬਣ ਰਿਹਾ। ਓਕੇ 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 ਜੀ ਮਿੱਤਰੋ, ਅੱਜ ਕੀਤੀ ਭੰਨ ਤੋੜ ਤੇ ਕੱਲ ਨੂੰ ਵੀ ਭੰਨ ਤੋੜੀ ਚੱਲਣਾ ਕੰਮ ਮੈਨੂੰ ਲੱਗਦਾ। ਇੰਨਾ ਸੋਹਣਾ ਘਰ ਸੀ, ਬੜਾ ਸਾਨੂੰ ਮਹਿਸੂਸ ਹੋਇਆ, ਸੋਹਣਾ ਸੋਹਣਾ ਘਰ ਢਾਹ ਤਾ। ਚਲੋ ਕੋਈ ਨਹੀਂ, ਹੁਣ ਹੈ ਪੈਸਾ ਪੈਸਾ ਬੋਲਦਾ ਹਨਾ, ਭੈਣ ਜੋ ਵਾਕਈ ਪੈਸਾ ਬੋਲਦਾ।
ਪੈਸਾ। ਉਹ ਵੇਖਿਆ ਉਹਨੂੰ ਮੈਂ।